ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜ਼ਿਲ੍ਹਾ ਪੱਧਰੀ ਤੇ ਭਾਰਤੀ ਜਨਤਾ ਪਾਰਟੀ ਦੀ ਵਿਸ਼ੇਸ਼ ਮੀਟਿੰਗ ਹੋਈ, ਜਿਸ ਦੇ ਵਿੱਚ ਵੱਖ-ਵੱਖ ਬਲਾਕ ਦੇ ਨਵੇਂ ਪ੍ਰਧਾਨ ਲਗਾਏ ਗਏ। ਇਹ ਮੀਟਿੰਗ ਜ਼ਿਲ੍ਹਾ ਪ੍ਰਧਾਨ ਸਰਦਾਰ ਦੀਦਾਰ ਸਿੰਘ ਭੱਟੀ ਦੀ ਅਗਵਾਈ ਵਿੱਚ ਹੋਈ ਅਤੇ ਬਸੀ ਪਠਾਣਾ ਤੋਂ ਓਮ ਗੌਤਮ ਬਸੀ ਪਠਾਣਾ ਮੰਡਲ ਦਾ ਪ੍ਰਧਾਨ ਚੁਣਿਆ ਗਿਆ, ਜਿਸ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਸਿੱਧੂਪੁਰ ਵੱਲੋਂ ਅਤੇ ਪਾਰਟੀ ਦੇ ਵਰਕਰਾਂ ਵੱਲੋਂ ਓਮ ਗੌਤਮ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਸਾਡੀ ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਦੇ ਵੱਲੋਂ ਸਾਡੇ ਬਹੁਤ ਹੀ ਮਿਹਨਤੀ ਤੇ ਜੁਝਾਰੂ ਸਾਡੇ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਸ਼੍ਰੀ ਓਮ ਗੌਤਮ ਜੀ, ਜਿਹੜੇ ਕਿ ਪਹਿਲਾਂ ਬਸੀ ਮੰਡਲ ਦੇ ਵਿੱਚ ਬਤੌਰ ਜਨਰਲ ਸੈਕਟਰੀ ਦੀ ਸੇਵਾ ਨਿਭਾ ਰਹੇ ਸੀ। ਇਹਨਾਂ ਨੂੰ ਰਾਈ ਰਾਈ ਦਾ ਜਿਵੇਂ ਪਤਾ ਨਹੀਂ ਹੁੰਦਾ ਜੀ, ਉਹ ਹਿਸਾਬ ਹੈ ਇਹਨਾਂ ਕੋਲ। ਹਰ ਇੱਕ ਪਿੰਡ ਦਾ ਪਤਾ ਹੈ, ਹਰ ਇੱਕ ਘਰ ਦਾ ਪਤਾ ਹੈ, ਹਰ ਇੱਕ ਸ਼ਹਿਰ ਦੇ ਮੁਹੱਲੇ ਗਲੀਆਂ ਦਾ ਪਤਾ ਹੈ, ਹਰ ਇੱਕ ਬੂਥ ਦਾ ਪਤਾ ਹੈ। ਅੱਜ ਪਾਰਟੀ ਇਹਨਾਂ ਨੂੰ ਬੜੀ ਜ਼ਿੰਮੇਵਾਰੀ ਵੱਡੀ ਦੇ ਕੇ ਅੱਜ ਮੰਡਲ ਬਸੀ ਪਠਾਣਾ ਦਾ ਅਧਿਅਕਸ਼ ਨਿਯੁਕਤ ਕੀਤਾ, ਪ੍ਰਧਾਨ ਨਿਯੁਕਤ ਕੀਤਾ। ਅਸੀਂ ਵਧਾਈਆਂ ਦੇਣ ਦੇ ਲਈ ਅੱਜ ਅਸੀਂ, ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਆਪਣੀ ਟੀਮ ਦੇ ਨਾਲ, ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਨਾਲ ਅੱਜ ਇਹਨਾਂ ਦਾ ਸਨਮਾਨ ਕਰਨ ਦੇ ਲਈ ਸੀ ਆਏ।
ਮੈਨੂੰ ਅੱਜ ਬੀਜੇਪੀ ਵੱਲੋਂ, ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਮੇਰੇ ਕੰਮਕਾਜ ਨੂੰ ਦੇਖਦੇ ਹੋਏ ਜਿਹੜਾ ਮੈਨੂੰ ਉਹਨਾਂ ਨੇ ਸਨਮਾਨ ਦਿੱਤਾ ਹੈ, ਮੈਨੂੰ ਪ੍ਰਮੋਟ ਕੀਤਾ ਹੈ, ਮੰਡਲ ਦਾ ਅਧਿਅਕਸ਼ ਬਣਾਇਆ ਹੈ, ਮੈਂ ਉਹਦੇ ਲਈ ਆਪਣੀ ਹਾਈ ਕਮਾਂਡ ਤੇ ਸਿੱਧੂਪੁਰ ਜੀ ਦਾ ਤੇ ਹੋਰ ਆਪਣੇ ਜਿੰਨੇ ਮੇਰੇ ਸਾ- ਸਾਥੀ ਆ, ਸਭ ਦਾ ਧੰਨਵਾਦ ਕਰਦਾ ਹਾਂ। ਜਿਹੜੀ ਮੈਨੂੰ ਮੇਰੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਰੱਖ ਕੇ ਮੈਨੂੰ ਸੇਵਾ ਦਿੱਤੀ ਆ, ਮੈਂ ਕੋਸ਼ਿਸ਼ ਕਰੂੰਗਾ ਮੈਂ ਸਭ ਨੂੰ ਆਪਣੇ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਇਹਨੂੰ ਜਿਹੜਾ ਆਪਣਾ ਮੇਰਾ ਬਸੀ ਵਿਧਾਨ ਸਭਾ ਦਾ ਹਲਕਾ ਹੈ, ਇਹਨੂੰ ਮੈਂ ਉੱਚਾ ਲੈ ਕੇ ਜਾਵਾਂ। ਔਰ ਜਿਹੜੀ ਵੀ ਮੈਨੂੰ ਉੱਪਰ ਮੇਰੀ ਹਾਈ ਕਮਾਂਡ ਮੈਨੂੰ ਆਦੇਸ਼ ਦੇਗੀ, ਉਹਦੀ ਮੈਂ ਪੂਰੀ ਪਾਲਣਾ ਕਰਦਾ ਰਹਾਂਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।